ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ ਅਪਡੇਟ ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਹੜ੍ਹ ਦੇ ਨਾਲ ਪੰਜਾਬ ਦੇ 996 ਪਿੰਡ ਪ੍ਰਭਾਵਿਤ, ਇਸ ਦੇ ਨਾਲ ਨਾਲ 46 ਲੋਕਾਂ ਦੀ ਮੌਤ। ਉਤਰਾਖੰਡ ਦੇ ਵਿੱਚ ਇੱਕ ਵਾਰ ਫੇਰ ਤੋਂ ਕੁਦਰਤ ਦੀ ਮਾਰ ਦੇਖਣ ਨੂੰ ਮਿਲੀ, ਲੋਕਾਂ ਨੂੰ ਛੱਡਣੇ ਪਏ ਆਪਣੇ ਘਰ। ਕੁਲਦੀਪ ਸਿੰਘ ਧਾਲੀਵਾਲ ਵੱਲੋਂ ਕੀਤਾ ਗਿਆ ਕੇਂਦਰੀ ਖੇਤੀਬਾੜੀ ਮੰਤਰੀ ਦੇ ਬਿਆਨ ਤੇ ਇਤਰਾਜ਼। ਹਾਕੀ, ਜੋ ਕਿ ਭਾਰਤ ਦੀ ਨੈਸ਼ਨਲ ਗੇਮ ਹੈ, ਉਸ ਦਾ ਹੁਣ ਏਸ਼ੀਆ ਫਾਈਨਲ ਹੋਣ ਜਾ ਰਿਹਾ ਹੈ। ਹਾਕੀ ਏਸ਼ੀਆ ਕੱਪ ਦਾ ਫਾਈਨਲ ਮੈਚ ਹੋਣ ਜਾ ਰਿਹਾ ਹੈ ਤੇ ਸਭ ਤੋਂ ਵੱਡੀ ਖੁਸ਼ਖਬਰੀ ਦੀ ਗੱਲ ਇਹ ਹੈ ਕਿ ਇਸ ਫਾਈਨਲ ਮੈਚ ਦੇ ਵਿੱਚ ਭਾਰਤ ਦੀ ਟੀਮ ਵੀ ਪਹੁੰਚੀ ਹੈ। ਏਸ਼ੀਆ ਕੱਪ 2020 ਫਾਈਨਲਸ ਦੇ ਰਿਜ਼ਲਟ ਆ ਚੁੱਕਿਆ ਹੈ ਅਤੇ ਜੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵਿੱਚ ਕਾਫੀ ਸਮੇਂ ਤੋਂ ਉਤਸੁਕਤਾ ਸੀਗੀ ਕਿ ਕੌਣ ਇਸ ਮੈਚ ਨੂੰ ਜਿੱਤੇਗਾ। ਜੇ ਇਸ ਫਾਈਨਲਸ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਭਾਰਤ ਅਤੇ ਸਾਊਥ ਕੋਰੀਆ ਆਮੋ ਸਾਹਮਣੇ ਸਨ। ਇਹਨਾਂ ਦੋਨਾਂ ਦੇਸ਼ਾਂ ਦੇ ਵਿੱਚ ਹਾਕੀ ਦਾ ਮੈਚ ਹੋਇਆ ਅਤੇ ਸਭ ਤੋਂ ਵੱਡੀ ਖੁਸ਼ਖਬਰੀ ਦੀ ਗੱਲ ਇਹ ਹੈ ਕਿ ਭਾਰਤ ਜਿਹੜਾ ਉਹ ਇਸ ਮੈਚ ਨੂੰ ਜਿੱਤ ਜਾਂਦਾ ਹੈ ਤੇ ਇਸ ਦੇ ਨਾਲ ਨਾਲ ਭਾਰਤ ਨੂੰ ਗੋਲਡ ਮੈਡਲ ਮਿਲਦਾ ਹੈ। ਤੇ ਦੂਜੀ ਖੁਸ਼ਖਬਰੀ ਦੀ ਗੱਲ ਇਹ ਹੈ ਕਿ ਹੁਣ ਭਾਰਤ ਨੂੰ ਵਰਲਡ ਕੱਪ 2026 ਦੇ ਲਈ ਵੀ ਕੁਆਲੀਫਾਈ ਕਰ ਦਿੱਤਾ ਗਿਆ। ਜਿਹੜੇ ਆਡੀਅੰਸ ਕੱਲ੍ਹ ਤੱਕ ਉਤਸੁਕ ਸੀ ਇਹ ਜਾਣਨ ਵਾਸਤੇ ਕਿ ਭਾਰਤ ਅਤੇ ਕੋਰੀਆ ਦੇ ਵਿੱਚ ਕੌਣ ਇਸ ਮੈਚ ਨੂੰ ਜਿੱਤੇਗਾ, ਹੁਣ ਭਾਰਤੀਆਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਦੇ ਵੱਲੋਂ ਹੁਣ ਇਹ ਮੈਚ ਨੂੰ ਜਿੱਤ ਲਿੱਤਾ ਗਿਆ ਤੇ ਇਸ ਦੇ ਨਾਲ ਨਾਲ ਵਰਲਡ ਕੱਪ 2026 ਵਾਸਤੇ ਵੀ ਭਾਰਤ ਨੂੰ ਕੁਆਲੀਫਾਈ ਕਰ ਦਿੱਤਾ ਗਿਆ। ਪੰਜਾਬ ਦੇ CM ਭਗਵੰਤ ਮਾਨ ਪਿਛਲੇ ਕੁਝ ਦਿਨਾਂ ਤੋਂ ਕਾਫੀ ਬਿਮਾਰ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਫੋਰਟੀਜ਼ ਦੇ ਵਿੱਚ ਦਾਖਲ ਕਰ ਦਿੱਤਾ ਗਿਆ ਸੀ। ਹੁਣ ਨਵੀਂ ਰਿਪੋਰਟ ਉਹਨਾਂ ਦੀ ਸਾਹਮਣੇ ਆ ਰਹੀ ਹੈ ਤੇ ਜਾਣਕਾਰੀ ਮੁਤਾਬਿਕ ਡਾਕਟਰ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਹੁਣ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੈ। ਅਗਰ ਉਹਨਾਂ ਦੀ ਰਿਪੋਰਟ ਦੀ ਗੱਲ ਕੀਤੀ ਜਾਵੇ ਤਾਂ ਬਲੱਡ ਟੈਸਟ ਦੀ ਜਿਹੜੀ ਰਿਪੋਰਟ ਸੀ ਉਹ ਨਾਰਮਲ ਆਈ ਹੈ। ਕੁਝ ਦਿਨ ਪਹਿਲਾਂ ਜਿਹੜੇ CM ਮਾਨ ਸਨ, ਉਹਨਾਂ ਦੀਆਂ ਜਿਹੜੀ ਦਿਲ ਦੀਆਂ ਧੜਕਣਾਂ ਸਨ ਉਹ ਘਟ ਗਈਆਂ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰ ਦਿੱਤਾ ਗਿਆ ਸੀ। ਹਸਪੀਟਲ ਦੇ ਬੁਲੇਟਿਨ ਦੇ ਮੁਤਾਬਿਕ ਡਾਕਟਰਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਉਹ ਹੁਣ ਬਿਲਕੁਲ ਨਾਰਮਲ ਨੇ, ਪਰ ਫਿਰ ਵੀ ਉਹਨਾਂ ਨੂੰ ਹਜੇ ਛੁੱਟੀ ਨਹੀਂ ਦਿੱਤੀ ਜਾਵੇਗੀ। ਕੁਝ ਦਿਨਾਂ ਤੱਕ ਉਹਨਾਂ ਨੂੰ ਹਜੇ ਅੰਡਰ ਆਬਜ਼ਰਵੇਸ਼ਨ ਰੱਖਿਆ ਜਾਵੇਗਾ ਤਾਂ ਜੋ ਇਹ ਦੇਖਿਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਤਬੀਅਤ ਹੋਰ ਨਾ ਖਰਾਬ ਹੋ ਜਾਵੇ।
अब जैसे जैसे पानी उतरेगा तो बाढ़ राहत के बाद जो जरूरत पड़ेगी गांव में, उसके लिए पूरी योजना बनवा रहा हूँ और पूरी स्कीम पे उसी पे काम कर रहे हैं। तो मुझे लगता है एक दो दिन में यहाँ से ठीक होके फिर से पूरी तरह से वो मुख्यमंत्री के अपने सारे कामों को देखने लगेंगे। लेकिन अभी भी फ्लड रिलीफ को लेके और फ्लड के बाद जो स्थितियां गांव में बन रही हैं उनको लेके उनकी चिंता बनी हुई है, उस पर काम कर रहे हैं। उनका स्वास्थ्य ठीक है, एक दो दिन रहे।
आपके साथ बात हुई है जी आपको?
नहीं जी, कोई टेस्ट वगैरह हुए हैं या डॉक्टर्स ने रिपोर्ट?
नहीं, टेस्ट वगैरह सब हो रहे हैं और डॉक्टर्स की पूरी टीम की देखरेख में ही अब पल्स रेट उनका ठीक है।
ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੜ੍ਹਾਂ ਦੇ ਪਾਣੀ ਦੇ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਿਲਹਾਲ ਤੱਕ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦਾ ਕੋਈ ਵੀ ਐਦਾਂ ਦਾ ਜ਼ਿਲ੍ਹਾ ਨਹੀਂ ਹੈ ਜੋ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਨਾ ਹੋਇਆ ਹੋਵੇ। ਪੰਜਾਬ ਦੇ ਇਸ ਸਮੇਂ 23 ਦੇ 23 ਜ਼ਿਲ੍ਹੇ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਨੇ ਅਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇ ਹੁਣ ਤੱਕ ਦੇ ਡਾਟਾ ਦੀ ਗੱਲ ਕੀਤੀ ਜਾਵੇ ਤਾਂ ਕੁੱਲ 1996 ਪਿੰਡ ਜਿਹੜੇ ਨੇ ਉਹ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ ਅਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੇ ਨਾਲ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ 3,87,000 ਤੋਂ ਵੱਧ ਜਿਹੜੇ ਲੋਕ ਨੇ ਉਹ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ। ਉਹਨਾਂ ਲੋਕਾਂ ਨੂੰ ਆਪਣੇ ਘਰ ਛੱਡ ਕੇ ਜਾਣਾ ਪੈ ਰਿਹਾ ਜਾਂ ਫਿਰ ਹੜ੍ਹ ਦੇ ਪਾਣੀ ਦੇ ਕਰਕੇ ਉਹਨਾਂ ਨੂੰ ਹੋਰ ਜਿਹੜੀ ਮੁਸੀਬਤਾਂ ਨੇ ਉਹਨਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਸਰਕਾਰ ਵੱਲੋਂ ਵੀ ਆਏ ਦਿਨ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਇਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ।
ਬਾਰਡਰ ਡਿਸਟ੍ਰਿਕਟ ਸੀਗੇ ਜੀ, ਫਾਜ਼ਿਲਕਾ ਤੋਂ ਸ਼ੁਰੂ ਕਰਕੇ ਜੀ, ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ ਸਾਹਿਬ, ਉਸ ਤੋਂ ਬਾਅਦ ਗੁਰਦਾਸਪੁਰ, ਪਠਾਨਕੋਟ, ਕਪੂਰਥਲਾ, ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੋ ਕੇ ਆਏ ਰਹੇ ਜੀ। ਉੱਥੇ ਫਲੱਡਸ ਪਹਿਲਾਂ ਆਏ ਸੀ ਔਰ ਬਹੁਤ ਜ਼ਿਆਦਾ, ਮਤਲਬ ਜਿਹੜੇ ਉੱਥੇ ਤਾਂ ਪਿੰਡਾਂ ਦੇ ਪਿੰਡ ਡੁੱਬ ਗਏ ਸੀ। ਉਹ ਸਾਰਾ ਏਰੀਆ ਕਵਰ ਕਰਕੇ ਹੁਣ ਮੈਂ ਜਿਹੜਾ ਮੇਰਾ ਆਪਣਾ ਜ਼ਿਲ੍ਹਾ ਹੈਗਾ ਜੀ, ਮੈਂ ਇੱਥੇ ਪਹਿਲਾਂ ਮੈਂ ਘਨੌਰ ਗਿਆ ਸੀਗਾ, ਹੁਣ ਮੈਂ ਸਾਰਾ ਜਿਹੜਾ ਦੇਵੀਗੜ੍ਹ, ਇਹ ਦੂਧਨ ਸਾਦਾ, ਜਿਹੜਾ ਕਿ ਮੈਨੂੰ ਲੱਗਦਾ ਵੀ ਇੱਥੋਂ ਤੁਹਾਡੇ ਭੇਵਾ ਨੇੜੇ ਆ, ਪਟਿਆਲਾ ਦੂਰ ਆ ਥੋੜ੍ਹਾ ਜਿਹਾ ਜੀ, ਮਤਲਬ ਇਹ ਵਿਚਾਲੇ ਆ ਬਿਲਕੁਲ, ਔਰ ਇਹਦੇ ਆਸੇ-ਪਾਸੇ ਪਿੰਡ ਬਹੁਤ ਹੈ ਜੀ ਔਰ ਫਸਲਾਂ ਦਾ ਨੁਕਸਾਨ ਬਹੁਤ ਹੋਇਆ। ਤੇ ਮੈਂ ਜਿਹੜੇ ਤੁਹਾਡੇ ਜੂਲਾ ਖੇੜੀ ਜਾ ਕੇ ਆਇਆ ਜੀ, ਉਸ ਏਰੀਏ ਦੇ ਵਿੱਚ ਘੱਗਰ ਦੀ ਮਾਰ ਬਹੁਤ ਪਈ ਆ। ਉੱਥੇ ਤਾਂ ਹਜ਼ਾਰਾਂ ਏਕੜ ਜਿਹੜਾ ਹੈਗਾ ਝੋਨਾ ਔਰ ਪਿੰਡ ਵੀ ਡੁੱਬਿਆ, ਉੱਥੇ ਕਾਫੀ ਸਾਰੇ ਪਿੰਡ ਵੀ ਡੁੱਬੇ ਆ। ਤੇ ਮੇਰਾ ਹੁਣ ਜਿਹੜਾ ਮੇਨ ਮਕਸਦ ਹੈ ਜੀ ਕਿ ਜਿਹੜੇ ਹੁਣ ਗੰਦੇ ਪਾਣੀ ਨਾਲ ਔਰ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ ਹੈਗੀਆਂ, ਮਲੇਰੀਆ, ਡੈਂਗੀ, ਚਿਕਨਗੁਨੀਆ, ਬੜੇ ਸਾਰੇ ਸਰਵਿਸ ਰੋਕ ਦਿਓ ਜੀ ਬਸ। ਮਲੇਰੀਆ, ਡੈਂਗੀ, ਚਿਕਨਗੁਨੀਆ, ਜਿਹੜੇ ਤੁਹਾਡੇ ਕਾਲਾ ਪੀਲੀਆ, ਡਾਇਰੀਆ, ਇਹ ਸਾਰੀਆਂ ਬਿਮਾਰੀਆਂ ਦੀ ਰੋਕਥਾਮ ਤੇ ਸਾਡਾ ਜ਼ੋਰ ਹੈ ਜੀ ਪੂਰਾ। ਅਸੀਂ ਉਹਦੇ ਵਾਸਤੇ ਪੂਰਾ ਬੰਦੋਬਸਤ ਕਰ ਰਹੇ ਹਾਂ। ਜਿਵੇਂ ਸਾਡਾ ਇਹ ਸੈਂਟਰ ਹੈ ਜੀ, ਇਹਦੇ ਵਿੱਚ ਕੱਲ੍ਹ ਵੀ ਦੋ ਡਿਲੀਵਰੀਆਂ ਹੋਈਆਂ, ਜੱਚਾ ਬੱਚਾ ਮੈਂ ਮਿਲ ਕੇ ਆਇਆ, ਤੰਦਰੁਸਤ ਹੈ। ਇੱਕ ਹੁਣੇ ਦੋ ਬੰਦੇ ਆਏ ਐਕਸੀਡੈਂਟ ਹੋ ਕੇ, ਹੈਡ ਇੰਜਰੀ ਹੈ, ਬਹੁਤ ਸੀਰੀਅਸ ਹੈ, ਉਹਨਾਂ ਦੀ ਵੀ ਮੈਡੀਕਲ ਏਡ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਜਿਹੜਾ ਟਰਸ਼ਰੀ ਕੇਅਰ ਸੈਂਟਰ ਹੈ ਰਜਿੰਦਰਾ ਹਸਪਤਾਲ 'ਚ, ਉੱਥੇ ਉਹਨਾਂ ਨੂੰ ਇਨਫੋਰਮ ਕਰਤਾ, ਐਂਬੂਲੈਂਸ ਆ ਰਹੀ ਹੈ, ਉੱਥੇ ਸ਼ਿਫਟ ਕਰ ਰਹੇ ਹਾਂ, ਉਹਨਾਂ ਦੀ ਜਾਨ ਵੀ ਬਚਾਵਾਂਗੇ।
ਚਾਹੇ ਬੰਦੇ ਨੂੰ ਕੋਈ ਐਮਰਜੈਂਸੀ ਹੋਵੇ ਜੀ, ਰੋਡ ਐਕਸੀਡੈਂਟ ਹੋ ਗਿਆ, ਚਾਹੇ ਕੋਈ ਆਪਾਂ ਇਹਨੂੰ ਐਮਰਜੈਂਸੀ ਤਾਂ ਨਹੀਂ ਕਹਿੰਦੇ, ਕੋਈ ਖੁਸ਼ੀ ਦਾ ਹੋਵੇ ਵੀ ਜਿਵੇਂ ਕੋਈ ਬੱਚਾ ਹੋਣਾ ਕਿਸੇ ਨੂੰ, ਜਾਂ ਕਿਸੇ ਨੂੰ ਰੱਬ ਨਾ ਕਰੇ ਸੱਪ ਡਸ ਜੇ। ਪਟਿਆਲੇ ਦੇ ਵਿੱਚ 58 ਲੋਕਾਂ ਨੂੰ ਡਸਿਆ ਜੀ। ਕਿਸੇ ਨੂੰ ਕੁੱਤਾ ਵੱਢ ਦੇ ਜਾਂ ਇੱਥੇ ਬਾਂਦਰ ਹੈਗੇ ਇਸ ਇਲਾਕੇ ਦੇ ਵਿੱਚ, ਬੰਦਰ ਕੱਟਦੇ ਜਾਂ ਕੋਈ ਚੂਹਾ ਕੱਟਦੇ, ਕੋਈ ਵੀ ਜੰਗਲੀ ਜਾਨਵਰ, ਤੇ ਉਹਦੇ ਵਾਸਤੇ ਸਾਡੇ ਕੋਲੇ ਦੂਧਨ ਸਾਧਨ 'ਚ ਪੂਰਾ ਬੰਦੋਬਸਤ ਹੈ ਜੀ। ਕਿਸੇ ਨੂੰ ਸੱਪ ਲੜ ਜਾਂਦਾ, ਇੱਥੇ ਘੰਟੇ ਦੇ ਵਿੱਚ ਪਹੁੰਚ ਜਾਓ, ਤੁਹਾਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਜੀ। ਉਹਦੇ 'ਚ ਬਸ ਦੋ ਤਿੰਨ ਗੱਲਾਂ ਛੋਟੀਆਂ ਛੋਟੀਆਂ ਦਾ ਧਿਆਨ ਰੱਖਣਾ ਕਿ ਸੱਪ ਕੱਟ ਜੇ, ਕੁੱਤਾ ਕੱਟ ਜੇ, ਜਿਹੜਾ ਜ਼ਖਮ ਹੈ ਉਹ ਬਲੀਡ ਕਰਦਾ, ਉਹਨੂੰ ਬਲੀਡ ਕਰਨ ਦਿਓ, ਸਾਬਣ ਨਾਲ ਧੋ ਦਿਓ, ਮੂੰਹ ਨਾਲ ਜ਼ਹਿਰ ਨਹੀਂ ਕੱਢਣੀ, ਨਹੀਂ ਤਾਂ ਜਿਹੜਾ ਜ਼ਹਿਰ ਕੱਢੇਗਾ ਉਹ ਵੀ ਮਾਰਿਆ ਜਾਏਗਾ। ਔਰ ਉਹਨੂੰ ਕੋਈ ਕੱਟ ਨਹੀਂ ਮਾਰਨਾ, ਕੁਛ ਨਹੀਂ ਕਰਨਾ। ਉਸ ਪੋਰਸ਼ਨ ਨੂੰ ਜਿਵੇਂ ਜੇ ਪੈਰ ਤੇ ਲੜਿਆ ਤਾਂ ਭੱਜਣਾ ਨਹੀਂ ਹੈ, ਉਹਦੇ ਨਾਲ ਜਿਹੜੀ ਜ਼ਹਿਰ ਫੈਲਦੀ ਹੈ। ਜੇ ਕਿਤੇ ਬਾਂਹ ਤੇ ਜਾਂ ਉੱਪਰ ਲੜਿਆ ਕਿਤੇ, ਉਹਦੇ ਵਾਸਤੇ ਜਿਹੜਾ ਹੈਗਾ ਵੀ ਉਹਨੂੰ ਇਮੋਬਿਲਾਈਜ਼ ਕਰ ਦਿਓ, ਬੰਦੇ ਨੂੰ ਮੋਟਰਸਾਈਕਲ ਤੇ ਪਹੁੰਚਾ ਦਿਓ। 104 ਨੰਬਰ, 104 ਨੰਬਰ ਤੁਸੀਂ ਪੰਜਾਬ 'ਚ ਕਿਤੇ ਵੀ ਕੋਈ ਮੈਡੀਕਲ ਐਮਰਜੈਂਸੀ ਦਾ ਟੈਲੀਫੋਨ ਕਰੋਗੇ, ਤੁਹਾਨੂੰ 5-10 ਮਿੰਟ 'ਚ ਟੈਲੀਫੋਨ ਆ ਜਾਏਗਾ, 15-20 ਮਿੰਟ 'ਚ ਐਂਬੂਲੈਂਸ ਪਹੁੰਚ ਜਾਏਗੀ ਔਰ ਅਸੀਂ ਆਪੇ ਲੈ ਕੇ ਜਾ ਕੇ ਸਾਰਾ ਇਲਾਜ ਕਰ ਦਾਂਗੇ। ਜਿੱਥੇ ਐਂਬੂਲੈਂਸ ਨਹੀਂ ਵੀ ਜਾਂਦੀ, ਅਸੀਂ ਬਾਰਡਰ ਦੇ ਵਿੱਚ ਉੱਥੇ ਅਸੀਂ ਬੋਟ ਐਂਬੂਲੈਂਸ ਵੀ ਸ਼ੁਰੂ ਕੀਤੀ ਆ, ਟਰੈਕਟਰ ਟਰਾਲੀਆਂ ਦਾ ਬੰਦੋਬਸਤ ਕੀਤਾ। ਇੱਕ ਦੋ ਜਗ੍ਹਾ ਤੇ ਤਾਂ ਜਿਹੜੀ ਸੀਗੀ ਉਹ ਆਰਮੀ ਦੀ ਜਿਹੜੀ ਏਅਰ ਫੋਰਸ ਦੀ ਮਦਦ ਦੇ ਨਾਲ ਹੈਲੀਕਾਪਟਰ ਦੇ ਉੱਤੇ ਵੀ ਜਿਹੜੀਆਂ ਔਰਤਾਂ ਪ੍ਰੈਗਨੈਂਟ ਲਿਆ ਕੇ ਉਹਨਾਂ ਦੀਆਂ ਡਿਲੀਵਰੀਆਂ ਕਰਾਈਆਂ, ਸਾਰਾ ਕੁਝ ਠੀਕ ਹੋ ਗਿਆ। ਨੁਕਸਾਨ ਬਹੁਤ ਹੋਇਆ ਇਸ ਵਾਰੀ ਪੰਜਾਬ ਦਾ। ਮੈਂ 1980 ਦੇ ਹੜ੍ਹਾਂ 'ਚ ਵੀ ਕੰਮ ਕੀਤਾ, 1988 ਦੇ ਹੜ੍ਹਾਂ 'ਚ ਵੀ ਕੰਮ ਕੀਤਾ। 1988 ਦੇ ਹੜ੍ਹਾਂ ਦੇ ਵਿੱਚ ਵੀ ਮੌਤਾਂ ਬਹੁਤ ਹੋਈਆਂ ਸੀ। 93 ਦੇ ਜਿਹੜਾ ਪਟਿਆਲੇ ਦੇ ਵਿੱਚ, ਉਦੋਂ ਜ਼ਿਆਦਾ ਪਟਿਆਲੇ ਵਿੱਚ ਆਏ ਸੀ 1993 ਦੇ, ਉਦੋਂ ਪਟਿਆਲੇ 'ਚ ਮੌਤਾਂ ਬਹੁਤ ਹੋਈਆਂ ਸੀ, ਥਾਂ ਥਾਂ ਤੇ ਬੰਦਿਆਂ ਦੀਆਂ, ਦੂਜਿਆਂ ਦੀਆਂ ਲਾਸ਼ਾਂ ਪਈਆਂ ਹੋਈਆਂ ਸੀ। ਇਸ ਵਾਰੀ ਵੀ ਮਤਲਬ ਜਾਨੀ ਨੁਕਸਾਨ ਵੀ ਹੋਇਆ, ਮੇਰਾ ਖਿਆਲ 46 ਦੇ ਕਰੀਬ ਹੋ ਚੁੱਕਿਆ ਜੀ, ਕੁਝ ਬੰਦੇ ਲਾਪਤਾ ਵੀ ਆ। ਔਰ ਮਾਲੀ ਨੁਕਸਾਨ ਜਿਹੜਾ ਇਸ ਵਾਰੀ ਬਹੁਤ ਜ਼ਿਆਦਾ ਹੋਇਆ, ਸਾਰੇ ਪੰਜਾਬ 'ਚ ਹੋਇਆ ਔਰ ਸਭ ਤੋਂ ਜ਼ਿਆਦਾ ਰਾਵੀ ਦੀ, ਬਿਆਸ ਦੀ, ਸਤਲੁਜ ਦੀ ਮਾਰ ਬਹੁਤ ਪਈ ਆ। ਔਰ ਪਟਿਆਲੇ ਨੂੰ ਖਾਸ ਕਰਕੇ ਘੱਗਰ ਦੀ ਜਿਹੜਾ ਤੁਹਾਡੇ ਟਾਂਗਰੀ ਹੈ, ਮਾਰਕੰਡਿਆ ਡਾਂਗਰੀ ਆ, ਇਹ ਸਾਰੇ ਜਿਹੜੇ ਹਰਿਆਣੇ ਤੋਂ ਪਾਣੀ ਆਉਂਦਾ, ਦੇਖੋ ਓਨੇ ਤੋਂ ਆਉਂਦਾ, ਹਰਿਆਣੇ ਦਾ ਸਾਰਾ ਪਾਣੀ ਆ ਕੇ ਘੱਗਰ 'ਚ ਲੋਕਾਂ ਨੂੰ ਮਾਰਦਾ ਤੇ ਅੱਗੇ ਪਿੱਛੇ ਸਾਡੇ ਕੋਲੋਂ ਪਾਣੀ ਮੰਗੀ ਜਾਂਦੇ ਨੂੰ, ਸੰਭਾਲ ਲਓ ਪਾਣੀ ਨੂੰ ਆਪਣੇ ਨੂੰ। ਇਸੇ ਤਰ੍ਹਾਂ ਤੁਹਾਡਾ ਕੌਸ਼ੱਲਿਆ ਡੈਮ ਹੈ ਜਾਂ ਜਿਹੜਾ ਤੁਹਾਡਾ ਸੁਖਨਾ ਲੇਕ ਹੈ, ਝੀਲ ਹੈ ਜਿਹੜੀ ਚੰਡੀਗੜ੍ਹ ਵਾਲੀ, ਉਹਨਾਂ 'ਚੋਂ ਪਾਣੀ ਨੇ ਆ ਕੇ ਸਾਨੂੰ ਉਹਦੀ ਮਾਰ ਪਈ ਆ। ਇਹਦੇ ਬਾਰੇ ਵੀ ਗੱਲ ਕਰਾਂਗੇ ਜੀ। ਇਸ ਵੇਲੇ ਜਿਹੜਾ ਮੇਰਾ ਜਿਹੜੀ ਸਾਰੀ ਪ੍ਰਾਇੋਰਟੀ ਆ ਉਹ ਹੈਗਾ ਵੀ ਸਾਰੇ ਆਪਣੇ ਸਿਹਤ ਮਹਿਕਮੇ ਦੇ ਬੰਦਿਆਂ ਨੂੰ ਜਾ ਕੇ ਮਿਲਣਾ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨਾ, ਲੋਕਾਂ ਨੂੰ ਮਿਲਣਾ, ਉਹਨਾਂ ਦੀਆਂ ਕੀ ਦਿੱਕਤਾਂ ਹੈਗੀਆਂ। ਅੱਜ ਕੱਲ੍ਹ ਸਕਿਨ ਡਿਜ਼ੀਜ਼ ਵੱਧ ਜਾਂਦੀਆਂ ਤੇ ਅਸੀਂ ਸਾਡੀਆਂ ਜਿੰਨੀਆਂ ਆਸ਼ਾ ਵਰਕਰ ਹੈ ਜੀ, ਉਹ ਹਰ ਪਿੰਡ ਦੇ ਵਿੱਚ ਹੈਗੀ ਆ, ਕਮੇਟੀ ਬਣੀ ਹੋਈ ਆ। ਮੈਂ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾ ਵੀ ਆਸ਼ਾ ਵਰਕਰ ਦਾ ਸਾਥ ਦੇਣਾ। ਸਾਡੇ ਉੱਥੇ ਜਿਹੜੇ ANM ਭੈਣ ਜੀ ਆ, ਜਿਹੜੇ ਨਰਸ ਭੈਣ ਜੀ ਆ ਉੱਥੇ ਦੀ, ਉਹਨੂੰ MPHW female ਹੈ ਜਾਂ ਮੇਲ ਹੈ, ਜਿਹੜੇ ਸਾਡੇ CHOs ਹੈਗੇ ਆ, ਡਾਕਟਰ ਹੈਗੇ ਆ, ਇਹਨਾਂ ਦਾ ਸਾਥ ਦਿਓ। ਸਾਰੇ ਜਣੇ ਆਪਣਾ ਟੋਲਾ ਬਣਾ ਕੇ ਪਿੰਡ ਦੇ ਵਿੱਚ ਕੱਲਾ ਕੱਲਾ ਘਰ ਚੈੱਕ ਕਰਨਾ ਵੀ ਕਿਤੇ ਮੱਛਰ ਤਾਂ ਨਹੀਂ ਫੈਲ ਰਿਹਾ ਉਹਨਾਂ ਦੇ ਫਰਿੱਜ ਦੇ ਵਿੱਚ, ਫਰਿੱਜ ਦੀ ਟਰੇ ਦੇ ਵਿੱਚ, ਜਾਂ ਜਿਹੜਾ ਕੂਲਰ ਹੈ ਉਹਦੇ ਥੱਲੇ, ਉਹਦੇ ਵਿੱਚ ਪਾਣੀ ਦੇ ਵਿੱਚ ਮੱਛਰ ਜਿਹੜਾ ਡੈਂਗੀ ਵਾਲਾ ਮੱਛਰ ਤਾਂ ਨਹੀਂ ਫੈਲ ਰਿਹਾ ਜਾਂ ਦੂਜਾ ਜਿਹੜਾ ਮਲੇਰੀਆ ਵਾਲਾ ਮੱਛਰ ਤਾਂ ਨਹੀਂ ਹੈ। ਉਹਦੇ ਵਾਸਤੇ ਸਾਡੇ ਕੋਲੇ ਦਵਾਈਆਂ ਵਾਧੂ ਆ ਜੀ। ਪਿੰਡਾਂ ਵਾਲਿਆਂ ਕੋਲ ਸਪਰੇਅ ਪੰਪ ਆਪਣੇ ਵੀ ਹੈ, ਸਪਰੇਅ ਪੰਪ ਆਪਣੇ ਕਰਕੇ ਉਹਨੂੰ ਦਵਾਈ ਸਪਰੇਅ ਕਰਕੇ ਉਹਦੇ ਨਾਲ ਆਪਾਂ ਨੂੰ ਕੰਟਰੋਲ ਕਰਨਾ, ਇਹਨਾਂ ਬਿਮਾਰੀਆਂ ਤੋਂ ਬਚਣਾ ਹੁਣ ਅਸੀਂ। ਬਾਕੀ ਸਰਕਾਰ ਜਿਹੜੀ ਹੈਗੀ ਆ, ਉਹ ਚਾਹੇ ਤੁਹਾਡੀ ਫਸਲ ਦਾ ਨੁਕਸਾਨ ਹੋਇਆ ਜੀ, ਕਿਸੇ ਦਾ ਘਰ ਦਾ ਨੁਕਸਾਨ ਹੋ ਗਿਆ, ਜਾਂ ਕਿਸੇ ਜਿਹੜਾ ਹੈਗਾ ਕਿਸੇ ਦਾ ਕੋਈ ਡੰਗਰ ਵੱਛਾ, ਹੋਰ ਕੋਈ ਟਰੈਕਟਰ ਖਰਾਬ ਹੋ ਗਿਆ, ਕਿਸੇ ਦਾ ਘਰ ਦੀ ਛੱਤ ਗਿਰ ਗਈ, ਕੁਛ ਹੋ ਗਿਆ, ਉਹ ਸਾਰਾ ਜਿਹੜਾ ਹੈਗਾ ਸਰਕਾਰ ਹੁਣ ਉਹਦੇ ਮੁਆਵਜ਼ੇ ਦੀ ਫੇਜ਼ ਸ਼ੁਰੂ ਕਰਾਂਗੇ ਅਸੀਂ, ਰੀਹੈਬਿਲਿਟੇਸ਼ਨ ਦੀ ਫੇਜ਼ ਸ਼ੁਰੂ ਕਰਾਂਗੇ, ਸਾਰਾ ਕੰਮ ਸ਼ੁਰੂ ਕਰਾਂਗੇ।
ਉਤਰਾਖੰਡ ਦੇ ਵਿੱਚ ਇੱਕ ਵਾਰ ਫੇਰ ਤੋਂ ਕੁਦਰਤ ਦੀ ਮਾਰ ਦੇਖਣ ਨੂੰ ਮਿਲੀ ਹੈ। ਉਤਰਾਖੰਡ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਵਿੱਚ ਇੱਕ ਵਾਰ ਫੇਰ ਤੋਂ ਜਿਹੜੀਆਂ ਮੁਸੀਬਤਾਂ ਨੇ ਉਹਨਾਂ ਨੂੰ ਹੁਣ ਵੱਧਦੇ ਹੋਏ ਦੇਖਿਆ ਜਾ ਰਿਹਾ। ਉਤਰਾਖੰਡ ਦੇ ਉਤਰਕਾਸ਼ੀ ਦੇ ਵਿੱਚ ਬੱਦਲ ਫਟਣ ਦੇ ਨਾਲ ਤਬਾਹੀ ਮਚ ਗਈ। ਆਸ-ਪਾਸ ਦੇ ਜਿਹੜੇ ਇਲਾਕੇ 'ਚ ਲੋਕ ਰਹਿ ਰਹੇ ਸੀ ਉਹਨਾਂ ਦੇ ਵਾਸਤੇ ਮੁਸੀਬਤਾਂ ਵੱਧ ਚੁੱਕੀਆਂ ਨੇ। ਲੋਕਾਂ ਨੂੰ ਆਪਣੇ ਘਰ ਛੱਡ ਕੇ ਜਾਣਾ ਪੈ ਰਿਹਾ। ਸਭ ਤੋਂ ਵੱਡੀ ਜਿਹੜੀ ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਉਹ ਇਹ ਹੈ ਕਿ ਉਹਨਾਂ ਨੂੰ ਆਪਣੇ ਘਰ ਜਿਹੜੇ ਨੇ ਉਹ ਛੱਡ ਕੇ ਜਾਣਾ ਪੈ ਰਿਹਾ। ਤੇ ਇਸ ਦੇ ਨਾਲ ਨਾਲ ਨਵਾਂ ਗਾਓਂ ਇਲਾਕੇ ਦੇ ਵਿੱਚ ਜਿਹੜੇ ਘਰ ਸੀ ਜਾਂ ਫਿਰ ਉਹਨਾਂ ਦੇ ਨਾਲ ਨਾਲ ਦੁਕਾਨਾਂ ਸੀ, ਉਹ ਵੀ ਲੋਕਾਂ ਨੂੰ ਛੱਡ ਕੇ ਜਾਣੀਆਂ ਪਈਆਂ, ਕਿਉਂਕਿ ਬੱਦਲ ਫਟਣ ਦੇ ਕਰਕੇ ਭਾਰੀ ਨੁਕਸਾਨ ਉੱਤਰਾਖੰਡ ਦੇ ਉਤਰਕਾਸ਼ੀ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਹੁਣ ਲੋਕਾਂ ਦੇ ਵਿੱਚ ਪਰੇਸ਼ਾਨੀਆਂ ਜਿਹੜੀਆਂ ਨੇ ਦੇਖਣ ਨੂੰ ਮਿਲੀਆਂ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੜ੍ਹ ਦੀ ਮਾਰ ਦੇਖਣ ਨੂੰ ਮਿਲ ਰਿਹਾ, ਜਿਸ ਕਰਕੇ ਲੋਕਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਐਸੇ ਮੌਕੇ ਜੇ ਗੱਲ ਕੀਤੀ ਜਾਵੇ ਪੰਜਾਬੀ ਇੰਡਸਟਰੀ ਦੀ, ਤਾਂ ਪੰਜਾਬੀ ਸਿੰਗਰ ਇੰਡਸਟਰੀ ਵੱਲੋਂ ਆਏ ਦਿਨ ਨਵੇਂ-ਨਵੇਂ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਇਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ। ਹੁਣ ਤੱਕ ਜੇ ਗੱਲ ਕੀਤੀ ਜਾਵੇ ਦਿਲਜੀਤ ਦੋਸਾਂਝ ਦੀ, ਤਾਂ ਉਹਨਾਂ ਦੇ ਵੱਲੋਂ 10 ਪਿੰਡਾਂ ਨੂੰ ਗੋਦ ਲਿੱਤਾ ਗਿਆ। ਇਸ ਦੇ ਨਾਲ ਨਾਲ ਹੋਰ ਵੀ ਜਿਵੇਂ ਨਿਮਰਤ ਖੈਰਾ ਨੇ ਜਾਂ ਫਿਰ ਹੋਰ ਜਿਹੜੇ ਸਿੰਗਰ ਨੇ ਜਿਵੇਂ ਐਮੀ ਵਿਰਕ ਹੋ ਗਏ, ਇਸ ਦੇ ਨਾਲ ਨਾਲ ਹੋਰ ਵੀ ਕਾਫੀ ਸਿੰਗਰ ਪੰਜਾਬੀ ਇੰਡਸਟਰੀ ਤੋਂ ਸਾਹਮਣੇ ਆਏ ਨੇ। ਜੇ ਹੁਣ ਗੱਲ ਕੀਤੀ ਜਾਵੇ ਮਨਕੀਰਤ ਔਲਖ ਦੀ, ਤਾਂ ਉਹਨਾਂ ਦੇ ਵੱਲੋਂ ਵੀ ਹੁਣ ਪੰਜਾਬ ਦੇ ਵਿੱਚ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਫਿਲਹਾਲ ਤੱਕ ਇਹ ਐਲਾਨ ਕੀਤਾ ਗਿਆ ਹੈ ਕਿ ਹੁਣ 100 ਜਿਹੜੇ ਟਰੈਕਟਰ ਨੇ ਉਹਨਾਂ ਦੇ ਵੱਲੋਂ ਦਿੱਤੇ ਜਾਣਗੇ ਤਾਂ ਜੋ ਪੰਜਾਬ ਦੇ ਵਿੱਚ ਪੀੜਿਤ ਪਰਿਵਾਰ ਨੇ ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਹੁਣ ਤੱਕ ਕੁੱਲ 10 ਟਰੈਕਟਰ ਉਹਨਾਂ ਦੇ ਵੱਲੋਂ ਭੇਜ ਦਿੱਤੇ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੁੱਲ ਜਿਹੜੇ 100 ਟਰੈਕਟਰ ਨੇ ਉਹਨਾਂ ਦੇ ਵੱਲੋਂ ਭੇਜੇ ਜਾਣਗੇ ਅਤੇ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਨੂੰ ਸਹਾਇਤਾ ਦੀ ਲੋੜ ਹੈ ਉਹਨਾਂ ਦੀ ਸਹਾਇਤਾ ਹੁਣ ਮਨਕੀਰਤ ਔਲਖ ਦੇ ਵੱਲੋਂ ਵੀ ਕੀਤੀ ਜਾਵੇਗੀ।
ਵਿਆਹ ਕਿਹੜੀ ਬੱਚੀ ਦਾ?
ਉਹ ਕਿੱਥੇ ਮੁੰਡਾ ਆਪਣਾ ਜੀ?
ਨਹੀਂ, ਆਪਣੇ ਕੋਲ ਇੱਕ ਹੀ ਕਮਰਾ ਸੀ ਜੀ ਇਹ?
ਨਹੀਂ ਨਹੀਂ, ਇੱਕ ਇਹ ਦੇਖੋ, ਦੋ ਕਮਰੇ ਨਾ ਇਹਨਾਂ ਦੇ।
ਹਾਂਜੀ।
ਇਹ ਇਹਦੇ ਬੇਟੇ ਕੋਲ ਰਜੇਸ਼।
ਆ ਇੱਕ ਅੱਡ ਘਰ ਆ, ਉਹ ਅੱਡ ਘਰ ਆ।
ਦੋਨੋਂ ਇਹ ਇਹਦੇ ਬੇਟਾ।
ਸਤਿ ਸ਼੍ਰੀ ਅਕਾਲ ਭੈਣੇ, ਪਹਿਲਾਂ ਤਾਂ ਬਹੁਤ ਮੁਬਾਰਕਾਂ ਵਿਆਹ ਦੀਆਂ, ਠੀਕ ਆ। ਤੇ ਬਾਕੀ ਜੋ ਨੁਕਸਾਨ ਹੋਇਆ ਜੋ ਹਾਂ, ਵੇਖ ਕੇ ਯਾਰ ਸੱਟ ਨਾ ਮਰਾ ਲਿਓ ਵੀਰੇ।
ਸੰਦੀਪ ਸੱਟ ਤਾਂ ਹੀ ਲੱਗੀ ਇਧਰ ਆ ਮੇਰੇ।
ਮੈਂ ਧਿਆਨ ਨਾਲ ਵੀ ਆਪਦਾ ਮੇਰਾ ਵੀਰਾ ਦੇਖ ਕੇ ਭਰਾ ਬਣ ਕੇ। ਤੇ ਭੈਣੇ, ਕਦੋਂ ਵਿਆਹ ਕਦੋਂ ਆ?
5 ਅਕਤੂਬਰ।
5 ਅਕਤੂਬਰ, 2 ਅਕਤੂਬਰ ਦਾ ਮੇਰਾ ਜਨਮ ਦਿਨ ਆ। ਹਾਂ, ਕੋਈ ਨਹੀਂ, ਬਾਬਾ ਭਲੀ ਕਰੂਗਾ। ਠੀਕ ਹੈ, ਨੁਕਸਾਨ ਹੋਇਆ ਸਾਰੇ ਪੰਜਾਬ ਨਾਲ ਹੀ, ਸਾਰੇ ਏਰੀਏ 'ਚ ਹੀ ਹੋਇਆ। ਠੀਕ ਹੈ, ਅਸੀਂ ਰਲ ਮਿਲ ਕੇ ਤੁਹਾਡੇ ਨਾਲ ਖੜੇ ਆ ਤੇ ਸੇਵਾ।
ਭਾਜੀ, ਥੋੜਾ ਜਿਹਾ ਪਿੱਛੇ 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 ਹੋ ਜਾਓ।
ਆ ਭੈਣੇ, ਆ 75,000 ਰੁਪਇਆ ਆ ਲਓ, ਆ ਲਓ, ਫੜੋ ਭੈਣੇ, ਫੜੋ।
ਥੋੜਾ ਹੋ ਯਾਰ ਪਿੱਛੇ।
ਆ ਤੇਰੇ ਭਰਾ ਵੱਲੋਂ ਸੇਵਾ ਆ, ਠੀਕ ਆ? ਤੇ ਬਾਬਾ ਤੈਨੂੰ ਹਮੇਸ਼ਾ ਖੁਸ਼ ਰੱਖੇ, ਨਵੇਂ ਘਰ ਜਾਵੇਂ, ਠੀਕ ਆ? ਤੇ
ਜੋ ਵਾਹਿਗੁਰੂ ਨੇ ਕਰਿਆ, ਚਲੋ ਉਹ ਤਾਂ ਉਹ ਹੈ, ਜਿੰਨੇ ਕੁ ਜੋਗੇ ਅਸੀਂ ਹੈਗੇ ਆ ਜੀ ਨਾਲ ਹੈ।
ਤੇ ਆਪਾਂ ਆਪਣਾ ਕੀ ਇੱਕ ਉਹ ਮੁੰਡਾ ਕਿੱਥੇ ਆ?
ਘਰ ਦਾ ਜਿਹੜਾ
ਉਹਦਾ ਵੀ ਨੁਕਸਾਨ ਹੋਇਆ। ਚਲੋ ਆ ਆ ਲੈ ਵੀਰੇ, 50,000 ਰੁਪਏ ਤੇ ਆ ਤੇਰੀ ਸੇਵਾ ਯਾਰ, ਠੀਕ ਆ?
ਜਿੰਨੇ ਕੁ ਜੋਗੇ ਹੈ।
ਫੋਟੋ ਕਰਾਓ ਭੈਣੇ।
ਜਿੰਨੇ ਕੁ ਜੋਗੇ ਆ।
ਤੁਹਾਡੇ ਆਪਦੇ ਬਣਾਏ ਕਲਾਕਾਰ ਆ।
ਚਿਹਰੇ ਤੇ ਪੂਰੀ ਖੁਸ਼ੀ ਇਸ ਵਕਤ ਬਾਈ ਹੁਣੀ ਆਏ ਆ।
ਮੈਂ ਕਲਿੱਕ ਕਰਦਾ। ਉਹਨਾਂ ਨੂੰ ਪੈਸੇ ਦਾ ਸ਼ੌਕ ਨਹੀਂ ਜਿੰਨਾ ਮੈਂ ਤੁਹਾਡਾ ਫੋਟੋ ਲਵਾਉਂਦਾ।
ਹੈ?
ਉਹਨਾਂ ਮੈਨੂੰ ਚਾਹ ਪੈਸੇ
ਮੈਨੂੰ ਪੈਸੇ
ਇੱਕ ਵਾਰੀ ਭੈਣ ਕਹਿ ਰਹੀ ਆ, ਕੀ ਕਹਿ ਰਹੇ ਹੋ? ਕਹਿੰਦੇ ਉਹਨਾਂ
ਚਾਹ ਪੈਸੇ ਦਾ ਨਹੀਂ ਜਿੰਨਾ ਮੈਂ ਤੁਹਾਡੇ ਨਾਲ ਫੋਟੋ ਲਾ।
ਕਹਿੰਦੇ ਓਨਾ ਚਾਅ ਮੈਨੂੰ ਪੈਸਿਆਂ ਦੇ ਨਹੀਂ ਜਿੰਨਾ ਚਾਅ ਮੈਨੂੰ ਤੁਹਾਡੇ ਨਾਲ ਫੋਟੋ ਕਰਾਉਣ ਦਾ ਹੈ। ਠੀਕ ਆ, ਇਹ ਖੱਟਿਆ ਆਪਾਂ ਆਪਦੀ 10 ਸਾਲਾਂ 'ਚ ਗੱਲਾਂ ਮਿੱਠੀਆਂ ਤੋਂ ਜਿਉਂ ਲੱਗੇ, ਠੀਕ ਆ? ਸੋ ਮੈਂ ਕਹਿੰਦਾ 10 ਸਾਲਾਂ 'ਚ ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਪੰਜਾਬ ਦੇ ਪੋਤਿਆਂ, ਠੀਕ ਆ, ਪੈਸਾ ਪਾਣੀ ਵਾਂਗੂ ਵਧਾ ਚ। ਪਾਠ ਕਰਦੇ ਹੋ? ਚੌਪਈ ਸਾਹਿਬ ਦਾ ਪਾਠ ਕਰਿਆ ਕਰੋ, ਮਿਹਰ ਵੇਖੀ ਚੜ੍ਹਦੀ ਕਲਾਂ ਦੀ। ਮੈਂ ਪਿੱਛੇ ਜੇ ਬੜੇ ਪਰੇਸ਼ਾਨੀ ਉਹੀ ਦਿਮਾਗੀ ਤੌਰ ਤੇ ਬਹੁਤ ਨਾ ਆਹ ਚੀਜ਼ਾਂ 'ਚ ਰਿਹਾ, ਮੈਨੂੰ ਸੰਤਾਂ ਦੀ ਭਾਈ ਬਖਸ਼ੀ ਵੀ ਚੌਪਈ ਸਾਹਿਬ ਦਾ, ਕਿਉਂਕਿ ਮੈਂ ਬਾਬਾ ਜੀ ਨੂੰ ਆਖਿਆ, ਮੈਂ ਬਾਬਾ ਜੀ ਆਪਾਂ ਵੀ ਮੇਰੇ ਤੇ ਉਹੀ ਆ ਐਲੀਗੇਸ਼ਨ ਜੇ ਦੁਨੀਆ ਆ ਬਿਨਾਂ ਗੱਲ ਦੇ, ਮੈਂ ਕਿਹਾ ਮੈਂ ਤਾਂ ਐਂ ਦਾ ਬੰਦਾ ਹੀ ਨਹੀਂ। ਤੇ ਬਾਬਾ ਜੀ ਕਹਿੰਦੇ, ਪੁੱਤਰਾ, ਇਹ ਰੱਬ ਨਾ ਪਰਖਦਾ ਹੁੰਦਾ, ਵੇਖਦਾ ਹੁੰਦਾ, ਤੇ ਚੌਪਈ ਸਾਹਿਬ ਦਾ ਪਾਠ ਕਰ, ਠੀਕ ਆ? ਹੁਣ ਉਹੀ ਗੱਲ ਪੰਜਾਬ ਤੇ ਹੋਈ ਆ ਵੀ ਬਿਨਾਂ ਗੱਲੋਂ ਹੀ ਧੱਕਾ ਹੋਇਆ, ਠੀਕ ਆ? ਬਾਰਡਰ ਲੱਗਦੇ ਬੜੀਆਂ ਜਾਨਾਂ ਜਾ ਸਕਦੀਆਂ ਸੀ, ਬਹੁਤ ਬਚਾਅ ਹੋਇਆ, ਕੋਈ ਨਹੀਂ, ਘਰ ਟੁੱਟਿਆ ਦੁਬਾਰਾ ਬਣ ਜਾਣਗੇ, ਠੀਕ ਆ? ਪਰ ਸਹਿਜ ਸਹਿਜ ਜੋ ਚੌਪਈ ਸਾਹਿਬ ਭੈਣੇ 5 ਮਿੰਟ ਕੰਠ ਹੋ ਜਾਂਦਾ, ਠੀਕ ਆ? ਚੌਪਈ ਸਾਹਿਬ ਦਾ ਪਾਠ ਕਰ, ਤੇਰੇ ਭਰਾ ਨੂੰ ਤੂੰ ਲਾਵਾ ਵੀ ਬਾਈ ਇੱਕ ਚੀਜ਼ ਕਹਿ ਕੇ ਚੱਲਿਆ, ਠੀਕ ਆ? ਉਮਰ ਵੇਖੀ ਤੇ ਆਪਣੀ ਜ਼ਿੰਦਗੀ ਵੇਖੀ ਕਿਵੇਂ ਵਾਰੇ ਨਿਆਰੇ ਹੁੰਦੇ, ਠੀਕ ਆ?
ਹੌਸਲਾ ਨਹੀਂ ਟੁੱਟਣਾ ਚਾਹੀਦਾ।
ਹਾਂ, ਤੇ ਭਲਵਾਨ ਜੀ ਇੱਧਰ ਆਓ।
ਇੱਧਰ ਆਓ ਭਲਵਾਨ ਜੀ।
ਤੁਹਾਨੂੰ 50,000 ਪਹੁੰਚ ਗਿਆ। ਦੇਖੋ ਹੁਣ ਗੱਲ ਕੀ ਆ ਭੈਣੇ, 75,000 ਤੇਰਾ ਵਿਆਹ ਆ ਨਹੀਂ ਵੀ ਵਿਆਹ ਦਾ ਖਰਚਾ 75,000 ਹੁੰਦਾ ਆ, ਨਹੀਂ ਵੀ ਇਹ 50,000 ਹੁੰਦਾ, ਠੀਕ ਆ? ਹੁਣ ਮੈਂ ਆਇਆ, ਮੈਂ ਘਰੋਂ ਨਿਕਲਿਆ, ਠੀਕ ਆ? ਮੈਂ ਨਿਕਲ ਕੇ ਗਰਾਊਂਡ ਲੈਵਲ ਤੇ ਸੇਵਾ ਕਰਨਾ, ਮੈਨੂੰ ਵੇਖ ਕੇ ਪਤਾ ਨਹੀਂ ਕਿੰਨੇ ਨੌਜਵਾਨ ਨਿਕਲਣਗੇ। ਪੈ ਗਏ ਨਾ ਘਰ, ਸਭ ਪੰਜਾਬ ਪੰਜਾਬੀਅਤ ਨਾਲ ਆ, ਆਪਦੇ ਭੈਣ ਭਰਾਵਾਂ ਨਾਲ ਆ, ਠੀਕ ਆ। ਥੋੜਾ ਟਾਈਮ ਆ, ਹੌਲੀ ਹੌਲੀ ਸਾਰੇ ਨਿਕਲਣਗੇ, ਠੀਕ ਆ, ਸਭ ਕੁਝ ਸਹੀ ਹੋਊਗਾ। ਤੇ ਪੰਜਾਬ ਨੂੰ ਹੋਰ ਕਿਤੇ ਬਾਹਰਲੇ ਸੱਜਣ ਦੀ ਕਿਸੇ ਦੀ ਕੋਈ ਲੋੜ ਨਹੀਂ, ਠੀਕ ਆ। ਪੰਜਾਬ ਦੇ ਜਿਹੜੇ ਬੱਚੇ ਬਾਹਰ ਗਏ ਆ, ਉਹਨਾਂ ਦੀ ਅੱਜ ਲੋੜ ਆ, ਉਹ ਹੈਲਪ ਕਰੋ, ਪੰਜਾਬ ਨਾਲ ਖੜੋ, ਠੀਕ ਆ। ਬਾਕੀ ਆ ਯਾਰ ਇੱਕ ਕਮਰਾ ਤੇ ਭਲਵਾਨ ਜੀ ਆਪਣਾ।
ਹਾਂਜੀ ਸਰ।
ਤੇ ਵਿਆਹੇ ਵਰੇ ਹੋ ਕਿ ਕੁਆਰੇ ਹੋ?
ਬੇਟੀਆਂ ਪਈਆਂ ਦੋ।
ਓ ਯਾਰ।
ਆਜ ਬੇਟੀ ਮੇਰੀ ਇੱਕ ਛੋਟੀ ਹੈ।
ਓਏ ਹੋਏ ਹੋਏ। ਯਾਰ 50,000 ਰੁਪਇਆ ਹੋਰ ਦਿਓ ਯਾਰ, 50,000 ਹੋਰ ਦਿਓ। ਆ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ, ਠੀਕ ਆ। ਇੱਧਰ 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 ਚਾਚੂ ਆ, ਵਾਹਿਗੁਰੂ। ਠੀਕ ਆ? ਖੁਸ਼ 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 ਹੋ ਗਏ। ਆ ਫੜ ਫੜ ਮੱਥੇ ਮੱਥੇ ਤੇ ਮਾਇਆ ਮਾਇਆ ਮੱਥੇ ਤੇ। ਚਲੋ।
ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੜ੍ਹਾਂ ਦਾ ਪਾਣੀ ਜਿਹੜਾ ਹੈ ਉਹ ਮੈਦਾਨੀ ਇਲਾਕਿਆਂ ਦੇ ਵਿੱਚ ਪਹੁੰਚ ਰਿਹਾ ਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਐਸੀ ਗੱਲ ਤੇ ਕਈ ਲੋਕਾਂ ਦੇ ਇਹ ਵਿਚਾਰ ਸਨ ਕਿ ਇਹ ਕੁਦਰਤ ਦੀ ਮਾਰ ਹੈ ਤੇ ਕਈ ਲੋਕਾਂ ਦਾ ਇਹ ਕਹਿਣਾ ਸੀ ਕਿ ਕਿਤੇ ਨਾ ਕਿਤੇ ਸਰਕਾਰ ਇਹਨਾਂ ਦੇ ਪਿੱਛੇ ਜ਼ਿੰਮੇਵਾਰ ਹੈ। ਐਸੀ ਗੱਲ ਨੂੰ ਲੈ ਕੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆ ਰਹੇ ਨੇ, ਇਸ ਦਾ ਅਸਲ ਕਾਰਨ ਜਿਹੜਾ ਹੈ ਨਜਾਇਜ਼ ਮਾਈਨਿੰਗ ਉਹਨਾਂ ਦੇ ਵੱਲੋਂ ਦੱਸੀ ਗਈ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਜਿਹੜੀ ਨਜਾਇਜ਼ ਮਾਈਨਿੰਗ ਹੁੰਦੀ ਹੈ, ਉਸ ਕਰਕੇ ਅੱਜ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤੋਂ ਬਾਅਦ ਉਹਨਾਂ ਦੇ ਇਸ ਬਿਆਨ ਦੇਣ ਤੋਂ ਬਾਅਦ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਤੇ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਇਸ ਗੱਲ ਤੇ ਇਤਰਾਜ਼ ਜਤਾਇਆ ਗਿਆ ਅਤੇ ਧਾਲੀਵਾਲ ਦੇ ਵੱਲੋਂ ਇਹ ਕਿਹਾ ਗਿਆ ਕਿ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਹੈ, ਇਹ ਬਿਲਕੁਲ ਗਲਤ ਹੈ। ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਪੰਜਾਬ ਦੀ ਸਰਕਾਰ ਕਈ ਵਾਰ ਕੇਂਦਰ ਨੂੰ ਅਰਜ਼ੀਆਂ ਭੇਜ ਚੁੱਕੀ ਹੈ। ਉਹਨਾਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਅਰਜ਼ੀਆਂ ਦੇ ਵਿੱਚ ਕੇਂਦਰ ਨੇ ਨਾ ਹੀ ਉਸ ਤੋਂ ਬਾਅਦ ਦਰਿਆ ਸਾਫ਼ ਕਰਨ ਲਈ ਕੋਈ ਕਦਮ ਚੱਕਿਆ ਅਤੇ ਨਾ ਹੀ ਪੈਸੇ ਜਾਰੀ ਕੀਤੇ। ਧਾਲੀਵਾਲ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ 170 ਕਰੋੜ ਰੁਪਏ ਦੀ ਪ੍ਰਪੋਜ਼ਲ ਜਿਹੜਾ ਹੈ ਉਹ ਭੇਜਿਆ ਗਿਆ ਸੀ ਅਤੇ ਇਹ ਪ੍ਰਪੋਜ਼ਲ ਪਿਛਲੇ 7 ਮਹੀਨਿਆਂ ਤੋਂ ਪੈਂਡਿੰਗ ਚੱਲ ਰਿਹਾ ਹੈ, ਜਿਸ ਦੇ ਕਰਕੇ ਜਿਹੜੀ ਸਫਾਈ ਹੈ ਉਹ ਨਹੀਂ ਹੋ ਪਾਈ। ਅਤੇ ਇਸ ਦੇ ਬਾਅਦ ਉਹਨਾਂ ਦੇ ਵੱਲੋਂ ਹੋਰ ਵੀ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਪੰਜਾਬ ਦੇ ਨਾਲ ਧੱਕਾ ਕੀਤਾ ਜਾ ਰਿਹਾ ਅਤੇ ਦੋਸ਼ ਲਗਾਏ ਜਾ ਰਹੇ ਨੇ। ਧਾਲੀਵਾਲ ਨੇ ਕੇਂਦਰ ਤੋਂ ਮੰਗ ਕੀਤੀ ਕਿ ਹੁਣ ਪੰਜਾਬ ਨੂੰ ਜਿਹੜੇ 60 ਕਰੋੜ ਰੁਪਏ ਬਕਾਇਆ ਉਸ ਨੂੰ ਜਲਦੀ ਦੇ ਦਿੱਤਾ ਜਾਵੇ, ਉਸ ਨੂੰ ਜਲਦੀ ਜਾਰੀ ਕਰ ਦਿੱਤਾ ਜਾਵੇ ਤਾਂ ਜੋ ਇਹਨਾਂ ਪੈਸਿਆਂ ਦੇ ਨਾਲ ਪੰਜਾਬ ਦੇ ਲੋਕਾਂ ਦੀ ਸਹਾਇਤਾ ਕੀਤੀ ਜਾਵੇ।
ਉਹਨਾਂ ਨੇ ਕਿਹਾ ਕਿ ਇਹ ਜਿਹੜੇ ਹੜ੍ਹ ਆਏ ਆ, ਇਹ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ, ਉਹਦੇ ਕਰਕੇ ਹੜ੍ਹ ਜਿਹੜੇ ਆਏ ਆ। ਮੈਂ ਉਹਨਾਂ ਦੇ ਇਸ ਬਿਆਨ ਨੂੰ ਨਿੰਦਦਾ ਵੀ ਹਾਂ ਔਰ ਬੜਾ ਗੈਰ ਜ਼ਿੰਮੇਵਾਰਾ ਬਿਆਨ ਜਿਹੜਾ ਉਹਨਾਂ ਦਾ ਹੈ ਔਰ ਹਕੀਕਤਾਂ ਤੋਂ ਬਹੁਤ ਦੂਰ। ਇਹਦਾ ਮਤਲਬ ਕਿ ਉਹਨਾਂ ਨੇ ਕੋਈ ਸਹੀ ਰਿਪੋਰਟ ਨਹੀਂ ਲਈ, ਕੋਈ ਰੀਅਲ ਗਰਾਊਂਡ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਹੋਇਆ ਕੀ ਹੈ। ਅਸੀਂ ਰਾਵੀ ਦਰਿਆ ਦੇ ਕੰਢੇ ਤੇ ਹਾਂ ਸਰ। ਮੇਰਾ ਸ਼ਿਵਰਾਜ ਚੌਹਾਨ ਜੀ ਨੂੰ ਕਹਿਣਾ ਹੈ, ਚੈਲੰਜ ਹੈ ਕਿ ਉਹ ਸਾਬਤ ਕਰਨ ਕਿ ਰਾਵੀ 'ਚ ਕਿੱਥੇ ਨਜਾਇਜ਼ ਮਾਈਨਿੰਗ ਹੋਈ ਹੈ, ਰਾਵੀ ਦਰਿਆ ਦੇ ਅੰਦਰ ਕਿੱਥੇ ਮਾਈਨਿੰਗ ਕੀਤੀ ਗਈ ਹੈ। ਕਿਉਂ? ਕਿਉਂਕਿ ਰਾਵੀ ਦਰਿਆ ਤੋਂ 5 ਕਿਲੋਮੀਟਰ ਦੇ ਘੇਰੇ ਵਿੱਚ ਫੌਜ ਨੇ ਤੇ BSF ਨੇ ਜਿਹੜੀ ਹੈ ਉਹ ਪਾਬੰਦੀ ਲਾਈ ਹੈ। ਮੇਰੀ ਜਾਣਕਾਰੀ ਅਨੁਸਾਰ ਮੈਂ ਕਈ ਵਾਰ ਕੋਸ਼ਿਸ਼ ਕੀਤੀ ਆਪਣੇ ਮੁੱਖ ਮੰਤਰੀ ਸਾਹਿਬ ਕੋਲੋਂ ਕਿ ਸਾਡਾ ਦਰਿਆ ਜਿਹੜਾ ਸਾਫ਼ ਕਰਾ ਕੇ ਦਿੱਤਾ ਜਾਵੇ। ਉਹ ਦਰਿਆ ਦੀ ਸਫਾਈ ਵਾਸਤੇ ਫੌਜ ਤੇ BSF ਜਿਹੜੀ ਆ, ਉਹਨਾਂ ਨੇ ਪਿਛਲੇ 3.5 ਸਾਲਾਂ ਤੋਂ ਸਾਡੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸਾਨੂੰ NOC ਨਹੀਂ ਦਿੱਤੀ ਕਿ ਅਸੀਂ ਇੱਥੇ ਮਤਲਬ ਦਰਿਆਵਾਂ ਦੀ ਖਲਾਈ ਕਰਨ ਦਾ ਜਿਹੜਾ ਉਹ ਤੁਹਾਨੂੰ ਨਹੀਂ ਮਤਲਬ ਦੇ ਸਕਦੇ, ਆਗਿਆ ਨਹੀਂ ਦੇ ਸਕਦੇ। ਹੁਣ ਪਿਛਲੇ 5-6 ਮਹੀਨਿਆਂ 'ਚ ਅਸੀਂ ਬੜੀ ਟਰਾਈ ਕੀਤੀ ਕਿ ਸਾਡਾ ਰਾਵੀ ਦਰਿਆ, ਸਤਲੁਜ ਦਾ ਕੁਝ ਹਿੱਸਾ, ਕੁਝ ਬਿਆਸ ਦਾ ਜਿਹੜਾ ਬਹੁਤ ਬੁਰੀ ਹਾਲਤ ਹੈ। ਅਸੀਂ ਕਹਿ ਕੇ ਕਹਾ ਕੇ, ਮੈਂ ਖੁਦ ਬ੍ਰਿਗੇਡੀਅਰ ਸਾਹਿਬ ਨਾਲ ਮੀਟਿੰਗ ਕਰਕੇ ਗੁਰਦਾਸਪੁਰ ਦੇ ਵਿੱਚ, BSF ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ, ਤਰਲੇ ਕੱਢ ਕੇ ਉਹਨਾਂ ਕੋਲ ਡੀਸਿਲਟਿੰਗ ਦੀ ਮਤਲਬ ਜਿਹੜੀ ਪਰਮਿਸ਼ਨ ਲਈ ਕਿ ਸਾਨੂੰ ਡੀਸਿਲਟਿੰਗ ਤੇ ਕਰ ਲੈਣ ਦਿਓ ਯਾਰ, ਸਫਾਈ ਤੇ ਕਰ ਲੈਣ ਦਿਓ। ਉਹ ਉਹਨਾਂ ਨੇ ਇੱਕ ਸਾਨੂੰ 2 ਮਹੀਨੇ ਪਹਿਲਾਂ ਉਹ ਸਾਨੂੰ ਉਹਨਾਂ ਨੇ ਕਿਹਾ ਕਿ ਠੀਕ ਹੈ, ਤੁਸੀਂ ਕਰ ਲਓ। ਉਹ ਸਰਕਾਰ ਨੇ ਅਜੇ ਟੈਂਡਰ ਲਾਏ ਆ, ਉਹ ਟੈਂਡਰ ਵੀ ਅਕਤੂਬਰ ਤੇ ਜਾ ਕੇ ਸ਼ੁਰੂ ਹੋਣੇ ਆ, ਕਿਉਂਕਿ 10ਵੇਂ ਮਹੀਨੇ ਤੋਂ ਬਾਅਦ ਦੇ ਵਿੱਚ ਉਹ ਸ਼ੁਰੂ ਹੁੰਦੇ ਆ। ਸੋ ਮੈਂ ਚੌਹਾਨ ਸਾਹਿਬ ਨੂੰ ਕਹਿੰਦਾ ਕਿ ਸਰ, ਗਰਾਊਂਡ ਤੇ ਤੁਸੀਂ ਆਏ ਹੋ ਪਰ ਗਰਾਊਂਡ ਦੀ ਰਿਪੋਰਟ ਨਹੀਂ ਲੈ ਕੇ ਗਏ। ਤੁਸੀਂ ਕਲੀਅਰ ਕਰੋ ਕਿ ਰਾਵੀ ਦਰਿਆ 'ਚ ਕਿੱਥੇ ਮਾਈਨਿੰਗ ਹੋਈ ਹੈ। ਰਾਵੀ ਦਰਿਆ ਦੇ ਉੱਤੇ BSF ਲੱਗੀ ਆ, ਫੌਜ ਲੱਗੀ ਆ। ਸਰ, ਫੌਜ ਤੇ BSF ਦੇ ਹੁੰਦਿਆਂ ਮਾਈਨਿੰਗ ਹੋ ਗਈ, ਇਹਦਾ ਮਤਲਬ ਫਿਰ ਕੇਂਦਰ ਸਰਕਾਰ ਨੂੰ ਪਤਾ ਸੀਗਾ। ਸਾਨੂੰ ਤਾਂ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ, ਸਾਡੀ ਸਰਕਾਰ ਨੂੰ ਤਾਂ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ।
ਸਾਨੂੰ ਤਾਂ ਆਗਿਆ ਨਹੀਂ ਦਿੰਦੇ। ਪੰਜਾਬ ਨੂੰ ਕੋਈ ਪੈਕੇਜ ਦੇਣ ਦੀ ਬਜਾਏ ਇਹ ਕਹਿਣਾ ਕਿ ਉੱਥੇ ਗੈਰ ਕਾਨੂੰਨੀ ਮਾਈਨਿੰਗ ਦੇ ਨਾਲ ਜਿਹੜਾ ਹੜ੍ਹ ਆਏ ਆ, ਇਹ ਬਹੁਤ ਹੀ ਘਟੀਆ ਬਿਆਨ ਹੈ ਉਹਨਾਂ ਦਾ। ਔਰ ਇਹਦੇ ਤੋਂ ਲੱਗਦਾ ਕਿ ਬੀਜੇਪੀ ਪੰਜਾਬ ਦੇ ਨਾਲ ਧੱਕਾ ਕਰਨ ਦੇ ਰੌਂ ਦੇ ਵਿੱਚ ਹੈ। ਪੰਜਾਬ ਦੇ ਵਿੱਚ ਕੁਝ ਵੀ ਉਹ ਦੇਣ ਲਈ ਤਿਆਰ ਨਹੀਂ ਹੈ। ਮੈਂ ਤੁਹਾਨੂੰ ਇੱਕ ਦਿਖਾਉਣਾ, ਇਹ ਮਤਲਬ ਮੇਰੇ ਕੋਲ ਤਸਵੀਰ ਹੈ। ਇਹ ਸੀਆਰ ਪਾਟਲ ਸਾਹਿਬ ਜਿਹੜੇ ਦਰਿਆਵਾਂ ਬਾਰੇ ਮੰਤਰੀ ਆ, ਉਹਨਾਂ ਨਾਲ ਮੈਂ 2 ਤਰੀਕ ਨੂੰ ਮੀਟਿੰਗ ਕਰਕੇ ਆਏ, 2 ਜੁਲਾਈ ਨੂੰ। ਇਹ ਅਸੀਂ ਇੱਕ ਪੰਜਾਬ ਸਰਕਾਰ ਨੇ ਦਰਿਆਵਾਂ ਦੇ ਉੱਤੇ ਜਿਹੜੀ ਬੀਓਪੀ ਹੈ, ਜਿਹੜੀਆਂ ਇਹ ਬੀਐਸਐਫ ਦੀਆਂ ਪੋਸਟਾਂ ਜਿੱਥੇ ਜਿੱਥੇ ਨੁਕਸਾਨ ਹੋਇਆ ਸੀਗਾ, ਉਹਨਾਂ ਨੂੰ ਅਸੀਂ ਠੀਕ ਕਰਨਾ ਚਾਹੁੰਦੇ ਸੀਗੇ। ਤੇ ਪੰਜਾਬ ਸਰਕਾਰ ਨੇ ਕਰੀਬ 170 ਕਰੋੜ ਦਾ ਪ੍ਰੋਜੈਕਟ ਜਿਹੜਾ ਬਣਾ ਕੇ ਭੇਜਿਆ ਸੀਗਾ ਕੇਂਦਰ ਸਰਕਾਰ ਨੂੰ। ਕੇਂਦਰ ਸਰਕਾਰ ਨੇ ਇਹਦੇ ਪੈਸੇ ਦੇਣੇ ਸੀਗੇ ਔਰ ਉਹਦੇ ਚ 40 ਕਰੋੜ ਰੁਪਈਆ ਸਾਡੀਆਂ 12 ਮਤਲਬ ਜਿਹੜੀਆਂ ਪੋਸਟਾਂ ਸੀਗੀਆਂ ਰਾਵੀ ਦੇ ਕੰਢੇ ਤੇ, ਜਿਨ੍ਹਾਂ ਦੇ ਪੈਸੇ ਬਣਦੇ ਸੀਗੇ 40 ਕਰੋੜ ਰੁਪਈਆ। ਤੇ ਮੈਂ ਪਾਟਲ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਆ, ਮੈਂ ਲੈਟਰ ਦਿੱਤੀ ਉਹਨਾਂ ਨੂੰ ਲਿਖ ਕੇ, ਬੜੀ ਵਧੀਆ ਮੀਟਿੰਗ ਹੋਈ। ਮੈਂ ਕਿਹਾ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਪੈਸੇ ਦਿਓ, ਦੂਜੀ ਗੱਲ ਜੇ ਤੁਸੀਂ ਨਹੀਂ ਦੇਣੀ ਤੇ ਮੈਂ ਉਹਨਾਂ ਨੂੰ ਕਿਹਾ ਜੀ ਰਾਵੀ 'ਚ ਬਹੁਤ ਵੱਡੇ ਹੜ੍ਹ ਆ ਜਾਣੇ ਆ, ਤੁਹਾਡੀਆਂ ਪੋਸਟਾਂ ਪਾਸਟਾਂ ਸਭ ਰੁੜ ਜਾਣੀਆਂ, ਸਾਨੂੰ ਪੈਸੇ ਦਿਓ, ਸਾਡਾ 40 ਕਰੋੜ ਰੁਪਈਆ ਬਣਦਾ, ਸਾਨੂੰ ਉਹ ਪੈਸੇ ਜਿਹੜੇ ਦਿੱਤੇ ਜਾਣ। ਸਰ ਅੱਜ ਵੇਖ ਲਓ ਕਿੰਨੀ ਤਰੀਕ ਹੋ ਗਈ ਆ, ਅਜੇ ਤੱਕ ਇੱਕ ਦਵਾਨੀ ਨਹੀਂ ਆਈ। 7 ਮਹੀਨਿਆਂ ਤੋਂ ਸਾਡੇ ਅਫਸਰ ਦਿੱਲੀ ਦੇ ਫੇਰੇ ਮਾਰ ਮਾਰ ਕੇ ਹੰਭ ਗਏ। 7 ਮਹੀਨਿਆਂ ਤੋਂ ਸਾਡੇ ਇਸ ਡਿਪਾਰਟਮੈਂਟ ਦੇ ਅਫਸਰ ਜਿਹੜੇ ਆ ਬਾਹਰ ਬਾਹਰ ਦਿੱਲੀ ਜਾ ਕੇ ਮੀਟਿੰਗਾਂ ਕਰਕੇ ਉਹ ਉੱਥੋਂ ਹੰਭ ਗਏ, ਅਜੇ ਤੱਕ ਸਾਨੂੰ ਇੱਕ ਪੈਸਾ ਨਹੀਂ ਦਿੱਤਾ। ਉਲਟਾ ਚੌਹਾਨ ਸਾਹਿਬ ਕਹੀ ਜਾਂਦੇ ਮਾਈਨਿੰਗ ਹੋ ਗਈ ਆ ਜੀ ਉੱਥੇ। ਸਰ ਮਾਈਨਿੰਗ ਕਿੱਥੋਂ ਹੋ ਗਈ? ਮੈਂ ਤਾਂ ਬੜਾ ਹੈਰਾਨ ਹੈ ਕਿ ਰਾਵੀ 'ਚ ਕਿੱਥੇ ਮਾਈਨਿੰਗ ਹੋਈ ਆ। ਜੇ ਰਾਵੀ 'ਚ ਮਾਈਨਿੰਗ ਹੋਈ ਆ ਤੇ ਇਹਦਾ ਮਤਲਬ ਇਹਨਾਂ ਨੂੰ ਪਤਾ ਹੀ, ਕਿਉਂਕਿ ਉੱਥੇ ਫੌਜ ਤੇ ਬੀਐਸਐਫ ਲੱਗੀ ਆ। ਔਰ ਮੈਂ ਮਤਲਬ ਇਹ ਕਹਿੰਦਾ ਕਿ ਯਾਰ ਕੇਂਦਰ ਸਰਕਾਰ ਕੋਈ ਮਦਦ ਕਰਨ ਦੀ ਬਜਾਏ, ਕੋਈ ਪੈਸਾ ਦੇਣ ਦੀ ਬਜਾਏ, ਦਰਿਆਵਾਂ ਨੂੰ ਕਲੀਨ ਕਰਨ ਦੀ ਬਜਾਏ, ਦਰਿਆਵਾਂ ਦਾ ਸਾਰਾ ਪੈਸਾ ਉਦੋਂ ਮੈਂ ਪਾਇਲਟ ਨੂੰ ਕਿਹਾ, ਪਾਟਲ ਨੂੰ ਕਿਹਾ ਸੀਗਾ ਕਿ ਸਾਡੀ ਜਿਹੜੀ ਦਰਿਆ ਬੁਰਦ ਜ਼ਮੀਨ ਹੈ, ਸਾਡੀਆਂ ਜ਼ਮੀਨਾਂ ਰੁੜ ਗਈਆਂ, ਹੁਣ ਰੁੜ ਗਈਆਂ ਇੰਨੀਆਂ ਜ਼ਮੀਨਾਂ। ਮੈਂ ਕਿਹਾ 23 ਚ ਸਾਡੀਆਂ ਜ਼ਮੀਨਾਂ ਰੁੜ ਗਈਆਂ ਸੀਗੀਆਂ, ਸਾਨੂੰ ਉਹਦੇ ਪੈਸੇ ਤੋਂ ਦਰਿਆ ਬੁਰਦ ਜ਼ਮੀਨ ਦਾ ਕੋਈ ਪੈਸਾ ਨਹੀਂ ਮਿਲਦਾ ਕਿਸਾਨਾਂ ਦੀ। ਆਪਣੇ ਮੈਨੂੰ ਭਾਈ ਸਾਹਿਬ ਦੱਸ ਕੇ ਗਏ ਕਿ 20 ਏਕੜ ਜ਼ਮੀਨ ਮੇਰੀ ਰੁੜ ਗਈ ਹੈ ਜੀ, ਪਤਾ ਨਹੀਂ ਲੱਗਾ ਕਿੱਧਰ ਚਲ ਗਈ ਹੈ। ਇੱਕ ਪੈਸਾ ਨਹੀਂ ਮਿਲਿਆ ਦਰਿਆ ਬੁਰਦ ਜ਼ਮੀਨ ਦਾ, ਉਹ ਸੈਂਟਰ ਸਰਕਾਰ ਨੇ ਦੇਣਾ। ਇੱਕ ਪੈਸਾ ਵੀ ਨਹੀਂ ਮਿਲਿਆ ਤੁਸੀਂ ਬੰਨਾਂ ਲਈ, ਇੱਕ ਪੈਸਾ ਨਹੀਂ ਮਿਲਿਆ ਡੀਸੈਲਟਿੰਗ ਵਾਸਤੇ।
ਤੇ ਸਰ, ਤੁਸੀਂ ਪੰਜਾਬ ਨੂੰ ਦੇਣ ਦੀ ਬਜਾਏ ਪੰਜਾਬ ਨੂੰ ਤੁਸੀਂ ਇਹ ਕਹਿ ਰਹੇ ਹੋ ਜੀ ਨਜਾਇਜ਼ ਮਾਈਨਿੰਗ ਦਾ। ਸੋ ਮੈਂ ਚੌਹਾਨ ਸਾਹਿਬ ਨੂੰ ਬੇਨਤੀ ਕਰੂੰਗਾ, ਸਰ, ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ। ਤੁਹਾਨੂੰ ਉਦੋਂ ਵੀ ਬੇਨਤੀ ਕੀਤੀ, ਸਿਆਸਤ ਨਾ ਕਰੋ, ਪੰਜਾਬ ਨਾਲ ਧੱਕਾ ਨਾ ਕਰੋ। ਬੀਜੇਪੀ ਲਗਾਤਾਰ ਧੱਕਾ ਕਰ ਰਹੀ ਹੈ, ਕੇਂਦਰ ਸਰਕਾਰ ਲਗਾਤਾਰ ਧੱਕਾ ਕਰ ਰਹੀ ਹੈ। ਸਾਡੇ ਜ਼ਖਮਾਂ ਤੇ ਤੁਸੀਂ ਲੂਣ ਪਾ ਰਹੇ ਹੋ ਯਾਰ। ਸਾਡੇ ਲੋਕ ਵਿਚਾਰੇ ਡੁੱਬ ਗਏ, ਘਰ ਬਰਬਾਦ ਹੋ ਗਏ, ਸਭ ਕੁਝ ਬਰਬਾਦ ਹੋ ਗਿਆ। ਉਹਨਾਂ ਨੂੰ ਪੁੱਛੋ ਨਹੀਂ ਕਿ ਇੱਥੇ ਮਾਈਨਿੰਗ ਹੋਈ ਆ ਕਿਤੇ? ਉਹ ਪਹਿਲਾਂ ਉਹਨਾਂ ਨੂੰ ਪੁੱਛੋ ਨਹੀਂ ਕਿਸੇ ਨੂੰ ਕਿ ਰਾਵੀ ਦਰਿਆ 'ਚ ਕਦੀ ਮਾਈਨਿੰਗ ਹੋਈ ਆ? ਯਾਰ, ਨਵੀਂ ਗੱਲ ਸੁਣ ਲਈ ਮੈਂ, ਇੰਨਾ ਗੈਰ ਜ਼ਿੰਮੇਵਾਰ ਬਿਆਨ ਦਿੱਤਾ ਉਹਨਾਂ ਨੇ। ਉਹਨਾਂ ਦਾ ਬਿਆਨ ਨਿੰਦਣਯੋਗ ਹੈ ਔਰ ਮੈਂ ਮੰਗ ਕਰੂੰਗਾ ਕਿ ਜੋ ਅਸੀਂ 60,000 ਕਰੋੜ ਰੁਪਈਆ ਸਾਡਾ ਬਕਾਇਆ ਕੇਂਦਰ ਸਰਕਾਰ ਵਾਲਿਆਂ ਪੰਜਾਬ ਦਾ, ਜੀਐਸਟੀ ਦਾ, ਆਰਡੀਐਫ ਦਾ, ਐਮਡੀਐਫ ਦਾ, ਸਾਡਾ ਉਹ 60,000 ਕਰੋੜ ਦਾ ਬਕਾਇਆ ਹੀ ਦੇ ਦੇਣ, ਅਸੀਂ ਆਪਣੇ ਪੈਰਾਂ ਤੋਂ ਹੋ ਜਾਈਏ। ਔਰ ਮੈਂ ਤੇ ਆਪਣੇ ਹਲਕੇ ਵਾਸਤੇ 2000 ਕਰੋੜ ਰੁਪਈਆ ਗਵਰਨਰ ਸਾਹਿਬ ਕੋਲ ਵੀ ਮੰਗਿਆ ਸੀਗਾ ਔਰ ਚੌਹਾਨ ਸਾਹਿਬ ਨੂੰ ਵੀ ਲਿਖਤੀ ਦਿੱਤਾ। ਸਾਨੂੰ ਕੋਈ ਰਿਸਪੌਂਸ ਨਹੀਂ ਆਇਆ ਸਰ। ਕੋਈ 5 ਕਰੋੜ ਰੁਪਈਆ ਤੱਕ ਨਹੀਂ ਕਿਤੇ ਭੇਜਿਆ ਸੈਂਟਰ ਗਵਰਨਮੈਂਟ ਨੇ। ਉਲਟਾ ਦੇਖੋ ਤੁਸੀਂ ਕੰਮ ਵੇਖੋ ਕੀ ਕਰਦੇ ਆ। ਉੱਥੇ ਲੱਗੇ ਸਾਡੇ ਬਾਬੇ ਵਿਚਾਰੇ, ਲੋਕ ਆਪ ਲੱਗੇ ਆ। ਕੇਂਦਰ ਸਰਕਾਰ ਕਿੱਥੇ ਹੈ ਜੀ? ਸਾਰੀ ਦੁਨੀਆ ਨੂੰ ਪਤਾ ਹੈ ਕਿ ਦਰਿਆਵਾਂ ਦਾ ਮਹਿਕਮਾ, ਦਰਿਆਵਾਂ ਨੂੰ ਜਿਹੜਾ ਪੈਸਾ ਆਉਂਦਾ, ਦਰਿਆਵਾਂ ਦੀ ਮੁਰੰਮਤ ਵਾਸਤੇ, ਉਹਦੀ ਡੀਸਿਲਟਿੰਗ ਲਈ, ਉਹਦੇ ਬੰਨ੍ਹ ਬੰਨਣ ਲਈ ਜਿਹੜਾ ਪੈਸਾ ਆਉਂਦਾ, ਸੈਂਟਰ ਗਵਰਨਮੈਂਟ ਦਿੰਦੀ ਹੈ। ਸਰ, ਸਾਨੂੰ ਪੈਸਾ ਹੀ ਨਹੀਂ ਦਿੱਤਾ। ਕਿੱਥੇ ਆ, ਦਿਖਾਉਣ। ਆ ਜਿਹੜਾ ਮੈਂ ਦੱਸਿਆ 170 ਕਰੋੜ ਦਾ ਪ੍ਰਪੋਜ਼ਲ ਭੇਜੀ ਆ ਸੀਐਮ ਸਾਹਿਬ ਨੇ ਦਿੱਲੀ, ਮੈਂ ਕਿਹਾ 7 ਮਹੀਨੇ ਪਹਿਲਾਂ ਦੀ, ਮੈਂ ਜਾ ਕੇ ਖੁਦ ਮਿਲ ਕੇ ਆਇਆ, ਇੱਕ ਪੈਸਾ ਨਹੀਂ ਦਿੱਤਾ ਜੀ। ਕਹਿੰਦੇ ਦੇ ਦਿੰਦੇ ਆ ਜੀ, ਕਰ ਦਿੰਦੇ ਆ ਜੀ, ਗੱਲ ਹੀ ਕੋਈ ਨਹੀਂ ਜੀ, ਤੁਹਾਨੂੰ ਦਾਂਗੇ ਜੀ, ਚੰਗਾ ਕੰਮ ਕਰਾਇਓ ਜੀ। ਸਾਨੂੰ ਇੱਕ ਪੈਸਾ ਨਹੀਂ ਮਿਲਿਆ। ਸੋ ਮੈਂ ਸਮਝਦਾ ਕਿ ਚੌਹਾਨ ਸਾਹਿਬ ਨੇ ਸਾਡੇ ਜ਼ਖਮਾਂ ਤੇ ਮਲ੍ਹਮ ਲਾਉਣ ਦੀ ਬਜਾਏ ਜ਼ਖਮਾਂ ਤੇ ਮਿਰਚਾਂ ਪਾ ਗਏ ਔਰ ਅੱਜ ਦਾ ਉਹਨਾਂ ਦਾ ਬਿਆਨ ਪੰਜਾਬ ਦੇ ਵਿਰੁੱਧ ਆ। ਉਹਨਾਂ ਦਾ ਬਿਆਨ ਉਹ ਵਿਚਾਰੇ ਹੜ੍ਹ ਪੀੜਤ ਜਿਹੜੇ ਉਡੀਕਦੇ ਆ ਕਿ ਕੋਈ ਪੈਸਾ ਦੇਵੇ ਕੇਂਦਰ ਸਰਕਾਰ, ਉਹਨਾਂ ਦੇ ਜਜ਼ਬਾਤਾਂ ਦੇ ਖਿਲਾਫ ਹੈ। ਸੋ ਮੈਂ ਸਮਝਦਾ ਕਿ ਬਿਆਨ ਘਟੀਆ, ਨਿੰਦਣਯੋਗ ਹੈ ਔਰ ਮੈਂ ਸਮਝਦਾ ਕਿ ਸੈਂਟਰ ਗਵਰਨਮੈਂਟ ਕੋਈ ਇਨਸਾਫ ਕਰਨ ਵਾਲੀ ਨਹੀਂ ਗੀ। ਕੇਂਦਰ ਸਰਕਾਰ ਕੋਈ ਪੰਜਾਬ ਨੂੰ ਪੈਕੇਜ ਦੇਵੇ, ਮੈਂ ਤਾਂ ਹੁਣ ਸੋਚ ਨਹੀਂ ਸਕਦਾ। ਆ 10-12 ਦਿਨਾਂ ਬਾਅਦ ਸਾਡੇ ਦੇ 26 ਤਰੀਕ ਨੂੰ ਪਾਣੀ ਆਇਆ ਉਧਰ ਸਤਲੁਜ ਤੇ ਬਿਆਸ ਦਾ ਤੇ ਸੁਲਤਾਨਪੁਰ ਲੋਧੀ ਚ ਦੇਖੋ ਕਿੰਨੇ ਦਿਨਾਂ ਦਾ ਪਾਣੀ ਆਇਆ ਸਰ, ਕੋਈ ਪੈਸਾ ਮਹੀਨੇ ਤੋਂ ਉੱਪਰ ਹੋ ਚੱਲਿਆ, ਇੱਕ ਮਹੀਨਾ ਹੋ ਚੱਲਿਆ, ਕੇਂਦਰ ਸਰਕਾਰ ਨੇ 1 ਕਰੋੜ ਰੁਪਈਆ ਨਹੀਂ ਭੇਜਿਆ। ਇੱਕ ਮਹੀਨਾ ਹੋ ਗਿਆ। ਜੋ ਕੁਝ ਕਰ ਰਹੀ ਪੰਜਾਬ ਸਰਕਾਰ ਕਰ ਰਹੀ ਹੈ, ਅੱਜ ਜਿੰਨੀ ਮਦਦ ਕਰ ਰਹੀ ਹੈ ਲੋਕਾਂ ਦੀ, ਜਿੰਨੀ ਵੀ ਅਸੀਂ ਕਰ ਰਹੇ ਹਾਂ, ਜਿਸ ਕਪੈਸਿਟੀ ਦੇ ਵਿੱਚ ਹੈ, ਉਹ ਸਾਰੀ ਮਦਦ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਰ ਰਹੀ ਹੈ। ਬੀਜੇਪੀ ਫਿਰ ਆਪਣੇ ਉਸੇ ਚਾਲੇ ਤੇ ਆ ਗਈ। ਬੀਜੇਪੀ ਫਿਰ ਸਾਡੇ ਨਾਲ ਧੋਖਾ ਕਰ ਰਹੀ ਹੈ, ਸਾਨੂੰ ਜਿਹੜਾ ਉਹ ਕੀ ਕਹਿੰਦੇ ਨੇ, ਮਖੌਲ ਕਰਨ ਵਾਲੀ ਗੱਲ ਹੈ। ਸੋ ਮੈਂ ਉਹਨਾਂ ਦੇ ਬਿਆਨ ਦੀ
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਹੜ੍ਹ ਦੇ ਨਾਲ ਪੰਜਾਬ ਦੇ 996 ਪਿੰਡ ਪ੍ਰਭਾਵਿਤ, ਇਸ ਦੇ ਨਾਲ ਨਾਲ 46 ਲੋਕਾਂ ਦੀ ਮੌਤ।
ਉਤਰਾਖੰਡ ਦੇ ਵਿੱਚ ਇੱਕ ਵਾਰ ਫੇਰ ਤੋਂ ਕੁਦਰਤ ਦੀ ਮਾਰ ਦੇਖਣ ਨੂੰ ਮਿਲੀ, ਲੋਕਾਂ ਨੂੰ ਛੱਡਣੇ ਪਏ ਆਪਣੇ ਘਰ। ਕੁਲਦੀਪ ਸਿੰਘ ਧਾਲੀਵਾਲ ਵੱਲੋਂ ਕੀਤਾ ਗਿਆ ਕੇਂਦਰੀ ਖੇਤੀਬਾੜੀ ਮੰਤਰੀ ਦੇ ਬਿਆਨ ਤੇ ਇਤਰਾਜ਼। ਪੰਜਾਬ ਅਪਡੇਟ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।